ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਮੀਟਿੰਗ ਸਾਡੇ ਸ਼ਹਿਰ ਦੇ ਸਿਟੀ ਪ੍ਰਧਾਨ ਆਸ਼ੂ ਜੀ ਨੇ ਰਖਾਈ ਸੀ ਆਪਣੇ ਵਾਰਡ ਦੇ ਵਿੱਚ, ਇਹਦਾ ਮੇਨ ਏਜੰਡਾ ਇਹ ਸੀ ਕਿ ਅਸੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਕਾਦੀਆਂ ਹਲਕੇ ਨੂੰ ਇੱਕ ਰੈਲੀ ਦਿੱਤੀ ਹੈ 17 ਤਰੀਕ ਨੂੰ, ਜੋ ਕਿ ਪੰਜਾਬ ਦੀ ਪਹਿਲੀ ਰੈਲੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਮਿਸ਼ਨ 2027 ਦੇ ਤਹਿਤ। ਉਹਦੇ ਵਿੱਚ ਇਕੱਠ ਵਾਸਤੇ ਮੈਂ ਸਾਰਿਆਂ ਨੂੰ ਅਪੀਲ ਕਰਨ ਆਇਆ ਸੀ ਕਿ ਜਿੰਨੇ ਵੀ ਜਿਹੜੇ ਮੇਰੇ ਭੈਣ ਭਰਾ ਨੇ ਸ਼ਹਿਰ ਦੇ, ਵੱਧ ਤੋਂ ਵੱਧ ਸੰਗਤ ਲੈ ਕੇ ਉੱਥੇ 17 ਤਰੀਕ ਨੂੰ ਪਹੁੰਚੋ, ਤਾਂ ਕਿ ਉਹ ਅਸੀਂ ਰੈਲੀ ਜਿਹੜੀ ਹੈ ਕਾਮਯਾਬ ਕਰੀਏ, ਆਪਣੇ ਲੀਡਰਾਂ ਦੇ, ਮਹਿਬੂਬ ਲੀਡਰਾਂ ਦੇ ਵਿਚਾਰ ਸੁਣੀਏ ਤੇ ਉਹਨਾਂ ਨੇ ਜੋ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਨੀਤੀਆਂ ਬਣਾਈਆਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਲਈ, ਉਹ ਸਾਰੀਆਂ ਉਹਨਾਂ ਨੇ ਦੱਸਣੀਆਂ ਨੇ, ਉਹ ਸੁਣਨ ਲਈ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸੰਗਤ ਲੈ ਕੇ 17 ਤਰੀਕ ਨੂੰ ਕਾਦੀਆਂ ਦਾਣਾ ਮੰਡੀ 11 ਵਜੇ ਪਹੁੰਚੋ 17 ਤਰੀਕ। ਦੇਖੋ, ਐਮਸੀ ਦੀ ਇਲੈਕਸ਼ਨ ਤੇ ਸਰਕਾਰ ਨੋਟੀਫਿਕੇਸ਼ਨ ਕਰੇਗੀ ਤੇ ਬੰਦੇ ਸਾਡੇ ਤਿਆਰ ਨੇ, ਸਾਰੇ ਵਰਕਰ ਸਾਡੇ ਜਿਹੜੇ ਆ ਇਲੈਕਸ਼ਨ ਲੜਨ ਲਈ ਤਿਆਰ। ਤੇ ਮੈਂ ਸ਼ਹਿਰ ਨੂੰ ਅਪੀਲ ਕੀਤੀ ਹੈ ਕਿ ਸ਼ਹਿਰ ਦੀਆਂ ਵੋਟਾਂ ਨਾਲ ਕਮੇਟੀ ਬਣਨੀ ਤੇ ਅਸੀਂ ਇਸ ਵਾਰ ਸਾਫ਼ ਸੁਥਰੀ ਤੇ ਨੌਜਵਾਨ ਤੇ ਪੜ੍ਹੀ ਲਿਖੀ ਕਮੇਟੀ ਦੇਣੀ ਹੈ, ਜਿਹਨੂੰ ਅਹਿਸਾਸ ਹੋਏ ਕਿ ਮੈਨੂੰ ਲੋਕਾਂ ਨੇ ਨੁਮਾਇੰਦਾ ਚੁਣਿਆ ਮਹੱਲੇ ਦਾ ਤੇ ਮੈਂ ਮਹੱਲੇ ਦੇ ਕੰਮ ਕਰਨੇ ਨੇ, ਮਹੱਲੇ ਦੀ ਸਾਫ਼ ਸਫਾਈ, ਮਹੱਲੇ ਦੀ ਜਿਹੜੀ ਆ ਆਪਣੀ ਜੋ ਵੀ ਆ ਲਾਅ ਐਂਡ ਆਰਡਰ ਤੇ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਮੈਂ ਮੌਕੇ ਤੇ 24 ਘੰਟੇ ਹਾਜ਼ਰ ਰਹਿ ਕੇ ਹੱਲ ਕਰਾਉਣੀਆਂ, ਇਹ ਕਮੇਟੀ ਆਪਾਂ ਚੁਣ ਕੇ ਦੇਵਾਂਗੇ। ਦੇਖੋ ਜੀ, ਉਹਨਾਂ ਨੂੰ ਸਰਕਾਰ ਦੇ ਕੋਲ ਕੋਈ ਗੱਲਬਾਤ ਨਹੀਂ, ਨਾ ਕੋਈ ਕਾਗਜ਼ ਸੀ, ਨਾ ਉਹ ਸਾਬਤ ਹੀ ਕਰ ਸਕੇ। 7 ਮਹੀਨਿਆਂ 'ਚ ਇੱਕ ਝੂਠਾ ਪਰਚਾ ਪਾਇਆ ਸੀ ਤੇ ਉਹਦੇ ਵਿੱਚ ਸਰਕਾਰ ਨੂੰ ਪਤਾ ਸੀ ਕਿ ਸ਼ਾਇਦ ਅਸੀਂ ਦਬਾਅ ਪਾਵਾਂਗੇ, ਇਹਨੂੰ ਟਾਰਚਰ ਕਰਾਂਗੇ ਤੇ ਟੁੱਟ ਜਾਏਗਾ। ਪਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਨੇ, ਜਰਨੈਲ ਨੇ, ਤੇ ਉਹਨਾਂ ਨੇ ਬੜੀ ਵਾਰ ਅਕਾਲੀ ਦਲ ਦੇ ਉੱਤੇ ਮੁਸੀਬਤਾਂ ਆਈਆਂ ਤੇ ਬੜੀ ਵਾਰ ਅਕਾਲੀ ਦਲ ਦੇ ਵਰਕਰਾਂ ਨੇ ਝੱਲੀਆਂ ਤੇ ਹਰ ਮੁਸ਼ਕਲ ਝੱਲ ਕੇ ਉਹਨਾਂ ਨੇ ਖਿੜੇ ਮੱਥੇ ਦਾ ਜਵਾਬ ਦਿੱਤਾ ਹੈ। ਉਹਨਾਂ ਨੂੰ ਕੋਈ ਪਰਵਾਹ ਨਹੀਂ। ਇਹ ਸਰਕਾਰ ਦੀ ਮਾੜੀ ਸੋਚ ਹੀ ਕਿ ਕਿਸੇ ਦੇ ਤੁਸੀਂ ਨਿੱਜੀ ਜਿਹੜੇ ਵਸਤਾਂ ਦੇ ਉੱਪਰ ਵੀ ਤੁਸੀਂ ਕੈਮਰੇ ਲਾਓ, ਬੱਤੀ ਕੈਮਰੇ ਲਾਓ, ਕਿਉਂ ਲਾਓ? ਜਦੋਂ ਇੱਕ ਹਵਾਲਾਤ ਬਣਾਤਾ ਤੇ ਹਵਾਲਾਤ ਸਾਰੇ ਇੱਕੋ ਜਿਹੇ ਨੇ। ਇੱਕ ਬੰਦੇ ਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ, ਮਤਲਬ ਮੈਂਟਲੀ ਟਾਰਚਰ ਕਰਨ ਦੀ ਕੋਸ਼ਿਸ਼ ਵੀ ਕਿ ਸ਼ਾਇਦ ਇਹ ਸਰਕਾਰਾਂ 'ਚ ਰਹੇ ਨੇ, ਖਾਨਦਾਨੀ ਦੇ ਸ਼ਾਇਦ ਟੁੱਟ ਜਾਣ, ਪਰ ਉਹਨਾਂ ਦੇ ਅੰਦਰ ਖੂਨ ਜਿਹੜਾ ਸੀ ਉਹ ਖਾਨਦਾਨੀ ਖੂਨ ਸੀ, ਗੁਰੂਆਂ ਪੀਰਾਂ ਦਾ ਗੁੜ੍ਹਤੀ ਹੀ ਸਾਰਿਆਂ ਦੀ ਮਿਲੀ, ਇਸ ਕਰਕੇ ਉਹ ਟੁੱਟਣ ਵਾਲੇ ਨਹੀਂ ਸੀ। ਉਹਨਾਂ ਨੇ ਬਾਹਰ ਨਿਕਲ ਕੇ ਬੜਾ ਵਧੀਆ ਜਵਾਬ ਦਿੱਤਾ ਕਿ ਮੈਂ ਅੱਗੇ ਨਾਲੋਂ ਵੀ ਤਗੜਾ ਹੋ ਕੇ ਆਇਆ। ਉੱਥੇ ਬੰਦਗੀ ਕੀਤੀ ਹੈ, ਬੰਦਗੀ ਦੇ ਨਾਲ ਜੋ ਤਾਕਤ ਮਿਲੀ ਹੈ ਉਹ ਤਾਕਤ ਕਿਤੋਂ ਵੀ ਨਹੀਂ ਮਿਲਦੀ ਜੋ ਬੰਦਗੀ ਦੇ ਨਾਲ ਮਿਲਦੀ। ਹਾਲਾਤ ਤੇ ਪੰਜਾਬ ਦੇ ਬਦ ਤੋਂ ਬਦਤਰ ਬਣ ਗਏ ਨੇ। ਇਹਨਾਂ ਨੇ ਆਵਾਜ਼ ਦਿੱਤੀ ਰੰਗਲਾ ਪੰਜਾਬ ਬਣਾਉਣਾ, ਮੈਂ ਅੱਗੇ ਵੀ ਦੱਸ ਕੇ ਹਟਿਆ, ਪਰ ਇਹ ਰੰਗਲਾ ਨਹੀਂ ਅਸੀਂ ਮੰਗਿਆ ਵੀ ਖੂਨ ਨਾਲ ਰੰਗ ਦਿਓ। ਰੰਗਲਾ ਹੀ ਸਾਰੇ ਰੰਗ ਰਲਦੇ, ਸਤਰੰਗੀ ਬਣਦੀ ਪੀਂਘ, ਪਰ ਇਹਨਾਂ ਨੇ ਖੂਨ ਨਾਲ ਰੰਗਤਾ। ਰੋਜ਼ 507 ਕਤਲ ਜਿਹੜੇ ਆ ਪੰਜਾਬ 'ਚ ਹੋ ਰਹੇ ਆ, ਕੁਛ ਨਸ਼ੇ ਨਾਲ ਮਰ ਰਹੇ ਨੇ, ਕੁਛ ਗੈਂਗਵਾਰਾਂ ਦੀ ਮਤਲਬ ਧਮਕੀਆਂ ਆ ਰਹੀਆਂ ਕਿਸੇ ਨੂੰ। ਕੋਈ ਬੰਦਾ ਆਪਣੀ ਖੁਸ਼ੀ ਨਹੀਂ ਮਨਾ ਰਿਹਾ, ਕੋਈ ਆਪਣੇ ਬੱਚਿਆਂ ਦੇ ਚਾਅ ਨਹੀਂ ਪੂਰੇ ਕਰ ਰਿਹਾ, ਨਾ ਕੋਈ ਪੈਲੀ ਖਰੀਦਦਾ, ਡਰਦਾ ਵੀ ਪੈਲੀ ਖਰੀਦੀ ਦੇ ਨਾਲ ਹੀ ਚਿੱਠੀ ਆ ਜਾਣੀ ਵੀ ਸਾਨੂੰ ਵੀ ਇੰਨੇ ਪੈਸੇ ਦੇ ਦੇ ਫੇਰ ਜੇ ਤੂੰ ਪੈਲੀ ਖਰੀਦੀ ਹੈ। ਤੇ ਇਹ ਹਾਲਾਤ ਨੇ। ਆ ਮਜੀਠੇ ਲਾਗੇ ਇੱਕ ਨੇ 20 ਕਿੱਲੇ ਪੈਲੀ ਲਈ ਹੈ, ਬਾਹਰੋਂ ਬੰਦਾ ਆਇਆ ਉਹ, ਉਹ ਵਿਚਾਰਾ ਬਾਹਰੋਂ ਹੀ ਨਹੀਂ ਆ ਰਿਹਾ, ਕਹਿੰਦਾ ਮੈਂ ਰਜਿਸਟਰੀ ਪੈਲੀ ਵਾਹੁਣ ਜਾਣਾ ਹੀ ਨਹੀਂ, ਵੀ ਉਹਨੂੰ ਚਿੱਠੀ ਆ ਗਈ ਤੂੰ ਪੈਲੀ ਲਈ ਆ ਤੇ ਸਾਡਾ ਵੀ ਹਿੱਸਾ ਸਾਨੂੰ ਕੱਢ। ਇਹ ਤੇ ਹਾਲਾਤ ਨੇ। ਦੇਖੋ, ਇਹਦੇ ਬਾਰੇ ਇਹ ਵੱਡੇ ਲੀਡਰਾਂ ਦੀਆਂ ਗੱਲਾਂ ਨੇ, ਸਮਝੌਤੇ, ਅਲਾਇੰਸ ਜਿਹੜੀਆਂ ਗੱਲਬਾਤ ਕਰਦੀਆਂ, ਇਹ ਵੱਡੇ ਵੱਡੇ ਲੀਡਰਾਂ ਵੱਡੇ ਲੈਵਲ ਤੇ ਹੁੰਦੀਆਂ ਨੇ। ਅਸੀਂ ਅਜੇ ਆਪਣੇ ਹਲਕੇ ਤੱਕ ਦੇ ਲੀਡਰ ਹਾਂ, ਮੈਂ ਇਹਦੇ ਉੱਤੇ ਕੋਈ ਕੀ ਟਿੱਪਣੀ ਕਰ ਸਕਦਾ ਜੀ। ਜੋ ਪਾਰਟੀਆਂ ਕਰਨਗੀਆਂ ਫੈਸਲਾ, ਆਪਾਂ ਉਹਦਾ ਢੋਲ ਵਜਾਵਾਂਗੇ। ਨਹੀਂ, ਬਸ ਧਾਰੀਵਾਲ ਸ਼ਹਿਰ ਦੇ ਵਿੱਚ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਉਣਾ, ਮੈਂ ਇੱਥੇ ਪਾਰਟੀ ਬਾਜੀ ਕਰਕੇ ਨਹੀਂ ਆਉਂਦਾ। ਇਹਦੇ ਨਾਲ ਮੈਨੂੰ ਵੈਸੇ ਹੀ ਧਾਰੀਵਾਲ ਸ਼ਹਿਰ ਨਾਲ, ਧਾਰੀਵਾਲ ਇਲਾਕੇ ਨਾਲ ਲਗਾਅ ਹੈ। ਜੇ ਕਿਤੇ ਖੁਦਾ ਨਾ ਖਾਸਤਾ ਹਲਕੇ ਬਦਲੇ ਤੇ ਜਿੱਦਣ ਬਦਲੇ ਉਦਣ ਹੀ ਕੋਠੀ ਮੇਰੀ ਕਾਦੀਆਂ ਧਾਰੀਵਾਲ ਸ਼ਹਿਰ ਦੇ ਵਿੱਚ ਹੋਏਗੀ। ਮੈਂ ਲੜਨਾ ਧਾਰੀਵਾਲ ਹੀ।
ਦੇਖੋ ਜੀ, ਅੱਜ ਦੀ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ, ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣੇ 117 ਹਲਕਿਆਂ ਦੇ ਵਿੱਚ, ਵੱਖੋ-ਵੱਖ ਹਲਕਿਆਂ ਦੇ ਵਿੱਚ ਮੀਟਿੰਗਾਂ ਕਰਨੀਆਂ ਹੈ। ਔਰ ਇਹ ਬੜਾ ਸੁਭਾਗਿਆ ਹੈ ਸਾਡੇ ਲਈ ਕਿ ਸਾਨੂੰ ਪਹਿਲੀ ਰੈਲੀ ਜਿਹੜੀ ਆ ਕਾਦੀਆਂ ਹਲਕੇ ਨੂੰ ਸਰਦਾਰ ਗੁਰਇਕਬਾਲ ਸਿੰਘ ਮਾਹਲ ਸਾਹਿਬ ਨੂੰ ਮਿਲੀ ਹੈ। ਔਰ ਅੱਜ ਧਾਰੀਵਾਲ ਦੇ ਵਿੱਚ ਪਹਿਲੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਿ ਆਹ ਲੋਕਾਂ ਨੂੰ ਲਾਮਬੰਦ ਕੀਤਾ ਵੀ ਆਪਾਂ 17 ਤਰੀਕ ਨੂੰ ਧਾਰੀਵਾਲੋਂ ਇੱਕ ਵੱਡਾ ਜੱਥਾ ਲੈ ਕੇ ਜਾਵਾਂਗੇ। ਮੈਂ ਮਾਹਲ ਸਾਹਿਬ ਨੂੰ ਕਿਹਾ ਹੈ ਕਿ ਮਾਹਲ ਸਾਹਿਬ, 40 ਤੋਂ 45 ਗੱਡੀਆਂ, ਇਹ 40 ਤੋਂ 45 ਗੱਡੀਆਂ ਮੈਂ ਇਕੱਲਾ ਲੈ ਕੇ ਜਾਵਾਂਗਾ, ਬਾਕੀ ਸਾਡੀਆਂ ਵਾਰਡਾਂ ਦੇ ਵਿੱਚੋਂ ਵੱਖੋ ਵੱਖ ਲੋਕੀ ਇਕੱਠੇ ਹੋ ਕੇ ਜਾਣਗੇ। ਤਾਂ ਮੈਂ ਮਾਹਲ ਸਾਹਿਬ ਨੂੰ ਵਿਸ਼ਵਾਸ ਦਿਲਾਨਾ ਜੀ, ਮਾਹਲ ਸਾਹਿਬ, ਜੋ ਤੁਹਾਡੀ ਲਾਸਟ ਬਾਦਲ ਸਾਹਿਬ ਦੀ ਰੈਲੀ ਹੋਈ ਸੀ, ਉਹਦੇ ਤੋਂ ਵੱਧ ਇਕੱਠ ਕਰਕੇ ਆਪਾਂ ਤੁਹਾਡੀ ਰੈਲੀ ਨੂੰ ਕਾਮਯਾਬ ਕਰਾਂਗੇ। ਇਹ ਦੇ ਨਹੀਂ ਸਕਦਾ, ਮੇਰੇ ਕੋਲ ਅਲਫਾਜ਼ ਹੈ ਨਹੀਂ ਆ ਵੀ ਮੇਰੇ ਇੱਕ ਸੁਨੇਹੇ ਤੇ ਮੇਰਾ ਸਾਰਾ ਮਹੱਲਾ ਇਕੱਠਾ ਹੋ ਕੇ ਕੁਰਸੀ ਤੇ ਆ ਕੇ ਬਹਿ ਗਿਆ। ਤੇ ਬਾਕੀ ਮੇਰੇ ਯਾਰ ਦੋਸਤ ਅਜੇ ਸਿਆਲ, ਨਿਤਿਨ ਚੋਪੜਾ, ਗਣਪਤੀ ਜੀ ਸਾਡੇ, ਉਹ ਸਪੈਸ਼ਲ ਤੌਰ ਤੇ ਆਏ ਆ, ਔਰ ਹਰਚਰਨ ਸਿੰਘ ਟੋਨਾ ਮੇਰਾ ਭਰਾ, ਔਰ ਜੇਪੀ ਜੀ, ਔਰ ਬਾਕੀ ਜਿੰਨੇ ਵੀ ਸਾਰੇ ਇੱਥੇ ਪਹੁੰਚੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।